ਬਾਈ ਜੀ ਨੇ ਬੜੀਆਂ ਗੱਲਾਂ ਕਹੀਆਂ ਅਸੀਂ ਬਹੁਤ ਕੁਝ ਬੱਚਿਆਂ ਲਈ ਕਰ ਰਹੇ ਹਾਂ ਲਿਆਕਤ ਉਹਨਾਂ ਦੀ ਸਿੱਖਿਆ ਲਈ ਬੜਾ ਕੁਝ ਕੀਤਾ ਜਾ ਰਿਹਾ ਬੜੀ ਤਰ੍ਹਾਂ ਦੀ ਮੈਡੀਕਲ ਜਿਹੜੀ ਸਿਹਤ ਸਵਾਵਾ ਵੀ ਦਿੱਤੀਆਂ ਜਾ ਰਹੀਆਂ ਪਰ ਕੀ ਅਸੀਂ ਕੌਮੀ ਲੜਾਈ ਲੜ ਰਹੇ ਹਾਂ ਕਿਤੇ ਜੇ ਅਸੀਂ ਇਹ ਗੱਲ ਨਹੀਂ ਸਮਝਦੇ ਤੇ ਅਸੀਂ ਸੰਘਰਸ਼ਾਂ ਦੇ ਉੱਤੇ ਆਪਦੇ ਮਹਿਲ ਬਣਾ ਰਹੇ ਹਾਂ ਤੇ ਮੁੜ ਕੇ ਸੰਘਰਸ਼ ਤਾਂ ਜਵਾਲਾ ਮੁਖੀ ਵਾਂਗੂ ਹੁੰਦਾ ਉਹਨੇ ਫਟਣਾ ਹੀ ਫਟਣਾ ਫਿਰ ਉਹਦੇ ਉੱਤੇ ਮਹਿਲ ਬਣਾਉਣ ਵਾਲੇ ਤਾਂ ਕਮਲੇ ਹੁੰਦੇ ਆ ਉਹ ਜਵਾਲਾ ਮੁਖੀ ਨੂੰ ਫਟਣ ਤੋਂ ਕੌਣ ਰੋਕ ਸਕਦਾ ਉਹ ਜਦੋਂ ਫਟਿਆ ਉਹਦੇ ਲਾਵੇ ਦੇ ਨਾਲ ਸਭ ਕੁਝ ਛੁੱਟ ਜਾਂਦਾ ਸਾਡੇ ਨਾਲ ਇਹ ਹੋ ਰਿਹਾ ਆ ਸਾਨੂੰ ਸਾਡੀ ਲੜਾਈ ਹੀ ਨਹੀਂ ਸਮਝ ਆ ਰਹੀ ਸਾਡੀ ਲੜਾਈ ਕੀ ਆ ਸਮੱਸਿਆ ਜਾਂ ਮਸਲਿਆਂ ਦੀ ਸਮਝ ਦੇਖੋ ਬੜੀਆਂ ਕੌਮਾਂ ਤੇ ਆਪਾਂ ਜਿੱਥੇ ਅੱਜ ਖੜੇ ਆ ਨਾ ਇਹ ਕਿਸੇ ਵੇਲੇ ਯਹੂਦੀਆਂ ਤੇ ਹੀ ਵਰਤਾਰਾ ਵਾਪਰਿਆ ਸੀ ਉਹਨਾਂ ਤੇ ਵੀ ਅਸੀਂ ਘੱਲੂਗਾ ਰਿਆਂ ਚੋਂ ਨਿਕਲੇ ਆ ਪਹਿਲਾਂ ਜਦੋਂ 18ਵੀਂ ਸਦੀ ਤੋਂ ਲੈ ਕੇ ਹੁਣ ਤੱਕ ਸਾਡੇ ਘੱਲੂਗਾਰੇ ਸਾਡੇ ਨਾਲ ਹੋਏ ਆ ਵੱਡਾ ਘੱਲੂਗਾ ਨਾਲ ਛੋਟਾ ਘੱਲੂਗਾ ਫਿਰ 84 ਵੇਲੇ ਫਿਰ ਘੱਲੂਗਾ ਰਾਂ ਫਿਰ ਸਾਡੀ ਜੋ ਦਿੱਲੀ ਚ ਸਾਡੇ ਨਾਲ ਵਾਪਰਿਆ ਪਰ ਅੱਜ ਤੱਕ ਕੌਮ ਨੂੰ ਸਮਝ ਨਹੀਂ ਆਈ ਚੱਲ ਕੀ ਰਿਹਾ ਪੰਜਾਬ ਨੂੰ ਪੰਜਾਬੀਆਂ ਤਨ ਸਮਝ ਨਹੀਂ ਆਈ ਇਹਦੇ ਪਿੱਛੇ ਚੱਲ ਕੀ ਰਿਹਾ ਜਦੋਂ ਤੱਕ ਸਾਨੂੰ ਇਸ ਸਮੱਸਿਆ ਦਾ ਇਹਨਾਂ ਮਸਲਿਆਂ ਦਾ ਸਾਨੂੰ ਸਮਝ ਨਹੀਂ ਆਊਗੀ ਅਸੀਂ ਸਿਰ ਜੋੜ ਕੇ ਨਹੀਂ ਬੈਠਾਂਗੇ ਕੌਮਾਂ ਜਾਂ ਇੱਕ ਖਿੱਤੇ ਦੇ ਲੋਕ ਬੜਾ ਟਾਈਮ ਲਾ ਦਿੰਦੇ ਆ ਸਾਲੋਂ ਵੱਧ ਹੀ ਲੱਗ ਜਾਂਦੇ ਆ ਗੱਲ ਸਮਝਣ ਲਈ ਵੀ ਗੱਲ ਹੈ ਕਿ ਉਹਨੀ ਸਿਹਰਤ ਦਾ ਸਾਡੇ ਕੋਲ ਹੈ ਨਹੀਂ ਹਜੇ ਤਾਂ ਹੈ ਨਹੀਂ ਕਿਉਂਕਿ ਇੱਕ ਪਾਸੇ ਖੜਾ ਸਟੇਟ ਸਟੇਟ ਹੁਣ ਕੀ ਆ ਉਹਦੀਆਂ ਨੀਤੀਆਂ ਕੀ ਆ ਤੁਸੀਂ ਮੈਨੂੰ ਕਹਿ ਰਹੇ ਸੀ ਵੀ ਉਹ ਆ ਵੀ ਥੇਠ ਪੰਜਾਬੀ ਅਲੀ ਭਾਸ਼ਾ ਲੈ ਕੇ ਆ ਜਦੋਂ ਆਪਾਂ ਗੱਲ ਕਰਨੀ ਆ ਕਿਉਂਕਿ ਕਲੀਅਰ ਹੀ ਇਹ ਗੱਲ ਹੁਣ ਪਰ ਇਹ ਗੱਲ ਮੈਂ ਵੀ ਕੋਸ਼ਿਸ਼ ਕਰੂੰਗਾ ਜੀ ਲੈ ਕੇ ਆਵਾਂ ਭਾਈ ਇੱਕ ਲਫ਼ਜ਼ਾ ਸਟੇਟ ਕ੍ਰਾਫਟ ਸਟੇਟ ਕਰਾਫਟ ਕੀ ਹੁੰਦਾ ਤੇ ਡੀਪ ਸਟੇਟ ਡੀਪ ਸਟੇਟ ਕੀ ਹੁੰਦੀ ਹੈ ਜਦੋਂ ਤੱਕ ਸਾਡੇ ਚ ਰਾਸ਼ੀ ਚੇਤਨਾ ਨਹੀਂ ਨਾ ਅਸੀਂ ਆਉਂਦੀ ਲੜਾਈ ਨਹੀਂ ਸਮਝ ਸਕਦੇ ਇੱਥੇ ਛੋਟੀਆਂ ਜੀਆਂ ਇੰਨਾ ਇੰਨੇ ਕੁ ਟਾਈਮ ਚ ਆਪਾਂ ਇਡੀਆਂ ਇੰਪੋਰਟੈਂਟ ਇੰਨੀਆਂ ਮਹੱਤਵਪੂਰਨ ਗੱਲਾਂ ਕਰੀਏ ਤੇ ਉਹਨਾਂ ਨੂੰ ਸਭ ਜੀ ਜਾਈਏ ਇਹ ਵੀ ਪੋਸੀਬਲ ਨਹੀਂ ਪਰ ਆਪਾਂ ਜਿੰਨਾ ਕੁ ਸਮਾਂ ਉਹਦਾ ਲਾਹਾ ਲੈ ਸਕਦੇ ਆ ਸਿਰ ਜੋੜ ਕੇ ਬੈਠ ਕੇ ਗੱਲਾਂ ਨੂੰ ਮਾੜਾ-ਮੋਟਾ ਸਮਝ ਸਕਦੇ ਆ ਜਦੋਂ ਅਸੀਂ ਸਟੇਟ ਕਰਾਫਟ ਨੂੰ ਤੇ ਡੀ ਸਟੇਟ ਨੂੰ ਸਮਝ ਲਿਆ ਉਦੋਂ ਸਾਨੂੰ ਇਹ ਪਤਾ ਲੱਗ ਜੂ ਵੀ ਕੌਮੀ ਯੋद्धा ਕੌਣ ਆ ਗद्दार ਕੌਣ ਆ ਤੇ ਸਰਦਾਰ ਕੌਣ ਆ ਉਦੋਂ ਫਿਰ ਕਿਸੇ ਦੇ ਸਰਟੀਫਿਕੇਟ ਵੰਡੇ ਸਾਡੇ ਮਾਨਸਿਕਤਾ ਤੇ ਇਸ ਗੱਲ ਦੇ ਘਟ ਨਹੀਂ ਕਰਨਾ ਵੀ ਫੁਲਾਣਾ ਗद्दार ਆ ਫੁਲਾਣਾ ਸਰਦਾਰ ਆ ਜਦੋਂ ਤੱਕ ਸਾਡੇ ਵੀ ਅੱਖਾਂ ਤੇ ਪੜਦੇ ਪਏ ਆ ਨਾ ਸਾਨੂੰ ਸਮਝ ਨਹੀਂ ਵੀ ਸਟੇਟ ਕ੍ਰਾਫਟ ਕੀ ਹੁੰਦਾ ਸਰਕਾਰ ਨੂੰ ਦੇਖਦੇ ਆਂ ਅਸੀਂ ਸਰਕਾਰ ਕਦੇ ਕਾਂਗਰਸ ਦੀ ਮੁੜ ਕੇ ਭਾਜਪਾ ਦੀ ਉਹਦੇ ਪਿੱਛੇ ਵੀ ਕੁਝ ਪਿਆ ਉਹਦੇ ਪਿੱਛੇ ਇਸ ਦੇਸ਼ ਨੂੰ ਇਹਦੇ ਇੰਸਟੀਟਿਊਟਸ ਕਿਵੇਂ ਘੜਦੇ ਆ ਉਹਨਾਂ ਦੇ ਵਿੱਚ ਕਿਹੜੀ ਵਿਚਾਰਧਾਰਾ ਹੋਣੀ ਚਾਹੀਦੀ ਆ ਇੱਕ ਦੇਸ਼ ਨੂੰ ਇੱਕ ਨੇਸ਼ਨ ਨੂੰ ਬਿਲਡ ਕਿਵੇਂ ਕਰਨਾ ਇਹ ਸਾਰਾ ਪ੍ਰੋਸੈਸ ਕੌਣ ਚਾਹੁੰਦਾ ਹੈ ਡੀਪ ਸੀਟਸ ਲਾਉਂਦੀ ਆ ਜਿਹੜੇ ਪਿੱਛੇ ਇਹਦੇ ਬੈਠੇ ਲੋਕ ਆ ਜਿਨ੍ਹਾਂ ਨੇ ਪਾਲਿਸੀਆਂ ਘੜਦੀਆਂ ਜਿਨ੍ਹਾਂ ਨੇ ਆ ਚਿਹਰਿਆਂ ਨੂੰ ਜਿਹੜੇ ਰਾਜਸੀ ਚਿਹਰੇ ਆ ਇਹਨਾਂ ਨੂੰ ਅੱਗੇ ਲਾ ਕੇ ਉਹਨਾਂ ਪਾਲਿਸੀਆਂ ਨੂੰ ਇੰਪਲੀਮੈਂਟ ਕਰਨਾ ਜਿਹੜੀ ਪਾਰਟੀ ਮੈਜੋਰਿਟੀ 'ਚ ਆ ਗਈ ਡੀਪ ਸਟੇਟ ਉਹਦੇ ਤੋਂ ਆਪਦਾ ਕੰਮ ਕਰਾਉਂਦਾ ਵੀ ਇਸ ਨੇਸ਼ਨ ਨੂੰ ਇਸ ਦੇਸ਼ ਨੂੰ ਚਲਾਉਣਾ ਕਿਵੇਂ ਸੋ ਅਸੀਂ ਜਿਹੜੇ ਖੇਤੇ 'ਚ ਵੱਸਦੇ ਆ ਅਸੀਂ ਇਸ ਦੇਸ਼ 'ਚ ਮਾਈਨੋਰਿਟੀ ਆ 2% ਹਾਲਾਂਕਿ ਗਿੰਤੀਆਂ ਬਿੰਤੀਆਂ ਤੋਂ ਸਾਨੂੰ ਸਾਡੇ ਗੁਰੂ ਪਾਤਸ਼ਾਹ ਨੇ ਬਾਹਰ ਕੱਢਿਆ ਗਿੰਤੀਆਂ ਬਿੰਤੀਆਂ ਸਾਡੇ ਲਈ ਮਾਇਨੇ ਨਹੀਂ ਰੱਖਦੀਆਂ ਉਹ ਵਾਕਈ ਨਹੀਂ ਰੱਖਦੀਆਂ ਤਾਂ ਹੀ ਉਹ ਸਵਾ ਨਾਲ ਸਵਾ ਲੱਖ ਨਾਲ ਇੱਕ ਲੜਾਉਂ ਵਾਲੇ ਫਲਸਫੇ ਜਿਹੜੇ ਸਾਡੇ ਕੋਲੇ ਆ ਉਹ ਇਸੇ ਕਰਕੇ ਆ ਤੇ ਰੱਖਣੀਆਂ ਵੀ ਲਈ ਚਾਹੀਦੀਆਂ ਇੱਥੇ ਮੈਂ ਉਹ ਗੱਲਾਂ ਨਹੀਂ ਕਰਨ ਆਇਆ ਵੀ ਤੁਹਾਡੇ ਪਸੰਦ ਆਉਣ ਤੇ ਤੁਸੀਂ ਮੇਰੀ ਵਾਹ ਵਾਹ ਕਰੋ ਉਹ ਤਾਂ ਮਕਸਦ ਹੀ ਨਹੀਂ ਨਾ ਇਹਨਾਂ ਆ ਤੁਹਾਡੇ ਤੋਂ ਵੋਟਾਂ ਮੰਗਣ ਆਏ ਆ ਬਾਈ ਜੀ ਨੇ ਕਿਹਾ ਆਪਾਂ ਤੁਰੀਏ ਤੁਰਾਂਗੇ ਪਲੇਟਫਾਰਮ ਵੀ ਬਣਾਵਾਂਗੇ ਔਰ ਮੈਂ ਤੁਹਾਨੂੰ ਸਹੀ ਦੱਸਾਂ ਪੰਜਾਬ ਦਾ ਜਿਹੜਾ ਹੱਲ ਪਿਆ ਉਹ ਪਿਆ ਤਿੰਨ ਚਾਰ ਲਹਿਰਾਂ ਇਕੱਠੀਆਂ ਚੱਲਣ ਇੱਥੇ ਰਾਸੀ ਲਹਿਰ ਚੱਲੇ ਸਮਾਜਿਕ ਲਹਿਰ ਚੱਲੇ ਇੱਥੇ ਪੰਥਕ ਧਾਰਮਿਕ ਲਹਿਰ ਚੱਲੇ ਤੇ ਡਾਂਸ ਔਟੇ ਆਲਾ ਵੀ ਚੱਲਣ ਬੰਦੇ ਨਾਲ ਇਹ ਇਹ ਗੱਲ ਨੂੰ ਸਭਨ ਦੀ ਜ਼ਰੂਰਤ ਹੈ ਜਦੋਂ ਤੱਕ ਇਹ ਚਾਰ ਪੰਜ ਲਹਿਰਾਂ ਇਕੱਠੀਆਂ ਨਹੀਂ ਚੱਲਦੀਆਂ ਤੇ ਉਹਨਾਂ ਦਾ ਆਪਸ ਵਿੱਚ ਕੋਆਰਡੀਨੇਸ਼ਨ ਨਹੀਂ ਬਣਦਾ ਜਦੋਂ ਤੱਕ ਉਹ ਬੰਦੇ ਇੱਕ ਦੂਜੇ ਨੂੰ ਸਪੇਸ ਦੇ ਕੇ ਨਹੀਂ ਚੱਲਦੇ ਵੀ ਇੱਕ ਦੂਜੇ ਦੀ ਤੁਸੀਂ ਨਿੰਦਿਆ ਵੀ ਕਰ ਸਕਦੇ ਹੋ ਇੱਕ ਦੂਜੇ ਦੇ ਐਕਸ਼ਨ ਨੂੰ ਵੀ ਨਿੰਦ ਸਕਦੇ ਹੋ ਤੇ ਉਸ ਗੱਲ ਨੂੰ ਦੂਜੀ ਤੇ ਸਮਝੇ ਤੇ ਉਹਦੀ ਖਲਾਫਤਿਆਂ ਉਹਦੀ ਦੁਸ਼ਮਣ ਤੇrna ਬਣ ਕੇ ਖੜੀ ਹੋ ਜਾਏ ਅੱਜ ਸਾਡੇ ਨਾਲ ਕਿਸਾਨੀ ਸੰਘਰਸ਼ ਚ ਕੀ ਹੋ ਰਿਹਾ ਜੇ ਅਸੀਂ ਆਪਦੇ ਹੀ ਬਜ਼ੁਰਗਾਂ ਦੀ ਆਪਦੇ ਆਗੂਆਂ ਦੀ ਮਾੜੀ ਮੋਟੀ ਉਹਨਾਂ ਨੂੰ ਕੋਈ ਨਸੀਹਤ ਦਿੰਦੇ ਆ ਕਿਉਂ ਨਹੀਂ ਦੇ ਸਕਦੇ ਦੇ ਸਕਦੇ ਆ ਉਮਰ ਦਾ ਤਾਂ ਗਿਆਨ ਦਾ ਤਾਂ ਕੋਈ ਸਬੰਧ ਨਹੀਂ ਇਹਦਾ ਪਤਾ ਨਹੀਂ ਕਦੋਂ ਉਸ ਪ੍ਰਮਾਤਮਾ ਅਗਾਹ ਪਰ ਖਵਾਈ ਗਿਰੂ ਨੇ ਕਿਹੜੀ ਚੇਨਗ ਤੁਹਾਡੇ ਅੰਦਰ ਲਾ ਦੇਣੀ ਆ ਕਿਹਦੀ ਜਮੀਰ ਜਾਗ ਜਾਣੀ ਆ ਕਿਹਦੇ ਅੱਖਾਂ ਤੋਂ ਪੜਦਾ ਉਹ ਉੱਠ ਜਾਣਾ ਜ਼ਰਦਾਂ ਦੇ ਪੜਦਾ ਅੱਖਾਂ ਤੋਂ ਐਂ ਉੱਠ ਗਿਆ ਸੀ ਉਦੋਂ ਰਵੈਤ ਸੀ ਦੰਦ ਮੀਟਕ ਸਾਲ ਤੇ ਮੁਖੀ ਸੀ ਵੀ ਜਦੋਂ ਕੋਈ ਮੁਖੀ ਇੱਕ ਅਕਾਲ ਚਲਾਣਾ ਕਰਦਾ ਔਰ ਸਾਧਾ ਨੂੰ ਤਾਂ ਪ੍ਰਤੱਖ ਇਸ ਵੀ ਹੁਣ ਲੜਾਈ ਆਮਣੇ ਸਾਹਮਣੀ ਆ ਹੁਣ ਤਾਂ ਸ਼ਹਾਦਤ ਦੇਣੀ ਪੂ ਤੇ ਆਉਣ ਵਾਲੇ ਮੁਖੀ ਦਾ ਨਾਂ ਦੱਸ ਕੇ ਜਾਂਦਾ ਪਰ ਉਹਨਾਂ ਨੇ ਇਹ ਗੱਲ ਸਮਝ ਲਈ ਸੀ ਵੀ ਇੱਥੇ ਸੰਸਥਾਵਾਂ ਤੇ ਇੱਥੇ ਟਕਸਾਲਾਂ ਦੀ ਲੜਾਈ ਨਹੀਂ ਆ ਲੜਾਈ ਦੁਬੱਠੀ ਆ ਸੋ ਮੁਖੀ ਦਾ ਨਾਂ ਦੱਸਣਾ ਨਹੀਂ ਦੱਸਣਾ ਇਹ ਕੋਈ ਉਸ ਵੇਲੇ ਜਿਹੜੇ ਆਗੂ ਜਾਂ ਜਰਨੈਲ ਹੁੰਦੇ ਆ ਕਾਮਾ ਦੇ ਉਹ ਫਿਰ ਆਉਂਦੀਆਂ ਸੰਸਥਾਵਾਂ ਤੋਂ ਉੱਤੇ ਉੱਠ ਕੇ ਉਹ ਕੌਮ ਦੀ ਗੱਲ ਵਿੱਚ ਕਰਦੇ ਆ ਉਹ ਉਸ ਪੱਤਰ ਤੇ ਜਾ ਕੇ ਸੋਚਦੇ ਆ ਸਰਜਨਾਇਤ ਸਿੰਘ ਨੇ ਅਗਲੇ ਕਿਸੇ ਮੁਖੀ ਦਾ ਨਾਮ ਹੀ ਦੱਸਿਆ ਔਰ ਦੇਖੋ ਇਹੋ ਜਿਹਾ ਬਿਰਤਾਂਤ ਰਚਦਾ ਸਾਡੇ ਲਈ ਜਿਹੜਾ ਅਸੀਂ ਸਮਝ ਨਹੀਂ ਸਕੇ ਇਹੋ ਜਿਹਾ ਬਿਰਤਾਂਤ ਰਚਦਾ ਜਿਹੜੇ ਵੱਡੇ ਵੱਡੇ ਸਾਹਿਤਕਾਰ ਵੱਡੇ ਵੱਡੇ ਜਿਹੜੇ ਆ ਇੰਟੈਲੈਕਚੁਅਲਸ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਬੇ ਇਹ ਤਾਂ ਬੁੱਧੀਜੀਵੀ ਆ ਉਹ ਵੀ ਨਹੀਂ ਰਚ ਸਕੇ ਕਿਤਾਬਾਂ ਲਿਖ ਲੈ ਕਿ ਨਹੀਂ ਰਚ ਸਕੇ ਜੇ ਕਿਤੇ ਉਹ ਵਰਤਾਰਾ ਨਾਮ ਵਾਪਰਦਾ ਅੱਜ ਤੱਕ ਸਾਡੀ ਹੋਂਦ ਜਿਹੜੀ ਹੋਂਦ ਨੂੰ ਆਪਾਂ ਬਚਾਉਣ ਦੀ ਗੱਲ ਕਰ ਰਹੇ ਹਾਂ ਇਹ ਤਾਂ ਖਤਮ ਸੀ ਉਹ ਵਰਤਾਰਾ ਵਾਪਰਿਆ ਤਾਂ ਕਈ ਸੰਘਰਸ਼ੀ ਬੰਦੇ ਕਈ ਯੋਧੇ ਉੱਠੇ ਜਿਨ੍ਹਾਂ ਨੇ ਕੌਮੀ ਲੜਾਈ ਲੜੀ ਫਿਰ ਔਰ ਕੌਮੀ ਲੜਾਈ ਲੜਨੀ ਤੇ ਆਪਦੇ ਆਪ ਨੂੰ ਐਂਟੀ ਨੈਸ਼ਨਲ ਜਾਂ ਅਸੀਂ ਐਂਟੀ ਨੈਸ਼ਨਲ ਬਣ ਜਾਂਦੇ ਆ ਨਹੀਂ ਅਸੀਂ ਐਂਟੀ ਨੈਸ਼ਨਲ ਨਹੀਂ ਅਸੀਂ ਦੇਸ਼ ਧਰੋਹੀ ਵੀ ਨਹੀਂ ਇਹ ਤਾਂ ਸਰਕਾਰ ਦਾ ਕੰਮ ਆ ਸਾਡੇ ਤੇ ਥੱਪੇ ਲਾਉਣਾ ਸਵੈ ਰੱਖਿਆ ਕਰ ਰਹੇ ਹਾਂ ਅਸੀਂ ਆਪ ਦੀ ਇਹਦਾ ਤਾਂ ਤੁਸੀਂ ਵੇਖੋ ਉਸ ਕੁਦਰਤ ਨੇ ਹਰ ਜੀਵ ਨੂੰ ਸਵੈ ਰੱਖਿਆ ਦਾ ਅਧਿਕਾਰ ਦਿੱਤਾ ਉਹਦੇ ਕੋਲੇ ਕੁਛ ਨਾ ਕੁਛ ਸੈਲਫ ਡਿਫੈਂਸ ਮੈਕੈਨਿਜ਼ਮ ਦਿੱਤਾ ਕੁਛ ਨਾ ਕੁਛ ਉਹ ਆਪ ਦਾ ਸੈਲਫ ਡਿਫੈਂਸ ਕਰ ਸਕਦਾ ਚਾਹੇ ਕੋਈ ਪਸ਼ੂ ਆ ਚਾਹੇ ਪੰਛੀ ਆ ਤੇ ਚਾਹੇ ਮਨੁੱਖਾ ਹੁਣ ਸਵੈ ਰੱਖਿਆ ਕਰਨੀ ਵੀ ਤੁਹਾਡੇ ਤੇ ਇਹਨਾਂ ਨੇ ਟੈਗ ਲਾ ਦੇਣੇ ਆ ਇਹ ਦੇਸ਼ਦਰੋਹੀ ਹੈ ਇਹ ਐਂਟੀ ਨੈਸ਼ਨਲ ਆ ਤੇ ਜੇ ਆਪਾਂ ਇੱਥੇ ਬੈਠ ਕੇ ਅਸਲ ਲੜਾਈ ਦੀ ਗੱਲ ਕਰਦੇ ਆਂ ਵੀ ਸਾਡੀ ਜੜ ਕਿੱਥੇ ਪਈ ਆ ਮਸਲੇ ਦਾ ਹੱਲ ਕਿਵੇਂ ਹੋਊ ਮਸਲੇ ਨੂੰ ਸਮਝੀਏ ਤਾਂ ਸਹੀ ਤੇ ਸਾਨੂੰ ਕਹਿਣਗੇ ਵੀ ਇਹ ਤਾਂ ਬੰਦੇ ਮਰਵਾਉਗੇ ਦੇਖੋ ਸਾਡੇ ਆਪ ਦੇ ਬੰਦੇ ਹੀ ਵੀ ਇਹ ਤਾਂ ਬੰਦੇ ਮਰਵਾਉਗੇ ਫਿਰ ਜਿਹੜੇ ਸਾਡੇ ਰੈਵਰ ਸਾਡੇ ਗੁਰੂ ਜੋ ਕੁਝ ਕਰਕੇ ਜਿਹੜਾ ਇਤਿਹਾਸ ਰਚ ਗੇ ਤੇ ਘੱਲੂ ਘਰ ਇਆਂ ਚ ਸਾਡੀਆਂ ਸ਼ਹਾਦਤਾਂ ਹੋ ਗਈਆਂ ਉਹ ਤਾਂ ਯਾਰ ਜਦੋਂ ਅਸੀਂ ਬੰਦੇ ਪਰਵਾਦੇ ਬੜਾ ਨੁਕਸਾਨ ਕਰਾਤਾ ਇਹ ਵੀ ਇੱਕ ਮਾਨਸਿਕਤਾ ਸਾਡੇ ਚ ਚੱਲਦੀ ਆ ਇਹ ਵੀ ਉਸ ਗਲਾਹ ਪਰਵ੍ਰਿਤੀ ਦੀ ਮਾਨਸਿਕਤਾ ਵੀ ਬੜਾ ਨੁਕਸਾਨ ਕਰਾਤਾ ਯਾਰ ਲਹਿਰਾ ਕੋਈ ਵਪਾਰ ਕਰ ਤਾ ਥੋੜੀ ਘੀਆਂ ਵੀ ਰੋਟੀ ਪਾਣੀ ਦੇ ਮਸਲੇ ਆ ਲਹਿਰਾ ਚ ਤਾਂ ਸਿਰ ਦੇ ਨਹੀਂ ਪੈਂਦੇ ਹੁੰਦੇ ਆ ਲਹਿਰਾ ਚ ਦੇਖੋ ਜਦੋਂ ਮਹਾਂ ਭਾਰਤ ਦਾ ਇਤਿਹਾਸ ਪ੍ਰਾਤਨਿਕ ਮਿ ਇਤਿਹਾਸ ਦੀ ਗੱਲ ਕਰਦੇ ਆਂ ਕਹਿੰਦੇ ਜਦੋਂ ਮਹਾ ਭਾਰਤ ਦਾ ਯੁੱਧ ਹੋ ਗਿਆ ਨਾ ਤੇ ਬਲਰਾਮ ਸੀ ਜਿਹੜਾ ਉਹ ਕ੍ਰਿਸ਼ਨ ਨੂੰ ਆ ਕੇ ਕ੍ਰਿਸ਼ਨ ਜੀ ਨੂੰ ਆ ਕੇ ਕਹਿੰਦਾ ਵੀ ਤੂੰ ਦੁਖੀ ਹੈਂ ਤੂੰ ਆਪਸ ਭਾਈਆਂ ਨੂੰ ਲੜਾ ਕੇ ਤੇ ਇਹਨਾਂ ਦਾ ਖੂਨ ਡੋਲਿਆ ਅ ਧਰਤੀ ਲਾਲ ਹੋ ਗਈ ਗੁਰੂ ਕੇhetra ਦੀ ਤੇ ਤੂੰ ਆਂਦੇ ਆਪ ਨੂੰ ਰੱਬ ਵੀ ਕਹਿ ਲਾਉਣਾ ਵੀ ਤੂੰ ਰੱਬ ਆ ਫਿਰ ਤੂੰ ਜਿਹੜੇ ਧਰਮ ਦੀ ਸਥਾਪਨਾ ਕਰ ਰਿਹਾ ਸੀ ਉਹ ਧਰਮ ਦੀ ਸਥਾਪਨਾ ਕੋਈ ਮਹਾਮਾਰੀ ਫੜਾ ਦਿੰਦਾ ਜਿਹੜੇ ਦੁਖੀ ਆ ਜਾਂ ਧਾਰਮੀ ਬੰਦੇ ਉਹਨਾਂ ਨੂੰ ਮਰਵਾ ਦਿੰਦਾ ਉਹ ਕਹਿੰਦਾ ਨਹੀਂ ਇਹ ਆਉਣ ਵਾਲੇ ਸਦੀਆਂ ਤੱਕ ਇਸ ਮਨੁੱਖ ਜਾਤ ਨੇ ਇਹ ਤੋਂ ਸਬਕ ਲੈਣਾ ਜਦੋਂ ਕਿਤੇ ਮਨੁੱਖਾਂ ਨੂੰ ਮਨੁੱਖੀ ਜਾਤ ਨੂੰ ਮਾਨਸ ਜਾਤ ਨੂੰ ਧਰਮ ਦੀ ਸਥਾਪਨਾ ਦੀ ਲੜਾਈ ਲੜਨੀ ਪਊਗੀ ਧਰਮ ਬਿਨਾ ਖੂਨ ਡੋਲਿਆਂ ਸਥਾਪਿਤ ਹੋ ਹੀ ਨਹੀਂ ਸਕਦਾ ਤੁਸੀਂ ਉਸਦਾਂ ਦਾ ਇਤਿਹਾਸ ਦੇਖੋ ਔਰ ਉਸੇ ਤਰ੍ਹਾਂ ਕੋ ਉਸੇ ਯੁੱਧ ਚ ਇਹ ਵਾਇਲੈਂਸ ਕਹਿੰਦੇ ਆ ਨਾ ਵੀ ਵਾਇਲੈਂਸ ਕਰਾਤੀ ਵੀ ਦੇਖੋ ਇਹ ਤਾਂ ਲਾਲ ਕਿਲਾ ਹੰਸਾ ਕਿਵੇਂ ਸਰਕਾਰਾਂ ਇਹ ਆਪਦੀਆਂ ਬੋਲੀ ਘੜਦੀਆਂ ਤੇ ਸਾਨੂੰ ਉਸ ਬੋਲੀ ਦੇ ਥਰੂ ਦੇਖਣ ਲਾ ਦਿੰਦੀਆਂ ਸਾਨੂੰ ਆਇਆ ਲੱਗਦਾ ਵੀ ਵਾਕਈ ਯਾਰ ਸਾਡਾ ਫਤਾ ਮੈਨੂੰ ਆਂਦੇ ਆਪ ਨੂੰ ਲੱਗ ਜਾਂਦਾ ਯਾਰ ਕੁਝ ਗਲਤ ਤਾਂ ਨਹੀਂ ਕਰ ਬੈਠੇ ਐਡਾ ਵੱਡਾ ਬਿਰਤਾਂਤਾ ਐਡਾ ਵੱਡਾ ਬਿਰਤਾਂਤ ਰਚਦੇ ਆ ਫੇਰ ਆਪਦੇ ਸਿਧਾਂਤਾਂ ਤੇ ਵਾਪਸ ਆਣ ਨਹੀਂ ਆਹ ਤਾਂ ਇੱਕ ਵਹਿਣ ਸੀ ਉੱਥੇ ਕੋਈ ਦੀਪਸਿੱਧੂ ਹੁੰਦਾ ਦੀਪਸਿੱਧੂ ਕੀ ਤਣਕਾ ਇੱਕ ਹਵਾ ਆਉਂਦੀ ਆ ਝੱਖੜ ਆਉਂਦਾ ਵਹਿਣ ਹੁੰਦਾ ਵੇਗ ਵਗਦਾ ਉਹਦੇ ਚੋਂ ਵਗ ਜਾਂਦਾ ਨਾਲ ਹੀ ਉੱਥੇ ਹੁੰਦਾ ਕੋਈ ਉਹਦਾ ਕੋਈ ਹਸਤੇ ਨੇ ਲਹਿਰਾਂ ਦਾ ਇੱਕ ਵੇਗ ਹੁੰਦਾ ਹੁਣ ਉਹ ਲਹਿਰਾਂ ਉਸ ਵੇਗ ਦੇ ਸਹਾਰੇ ਨਾਲ ਵਰਤਾਰੇ ਵਾਪਰਨੇ ਹੁੰਦੇ ਆ ਸਰਕਾਰਾਂ ਉਹ ਕਹਿੰਦੀਆਂ ਇਹਨਾਂ ਨੇ ਵਾਇਲੈਂਸ ਕਰਾਤਾ ਇਹਨਾਂ ਨੇ ਆਹ ਕਰਾਤਾ ਸਾਡੇ ਬੰਦੇ ਵੀ ਬਣ ਜਾਂਦੇ ਆ ਤੇ ਉਹ ਮਹਾਭਾਰਤ ਚੋਂ ਗੀਤਾ ਨਿਕਲੀ ਉਹ ਵਾਇਲੈਂਸ ਤੋਂ ਹੀ ਨਿਕਲੀ ਸੀ ਨਾ ਧਰਮ ਯੁੱਧ ਕਿਹਾ ਗਿਆ ਉਸ ਮਹਾਭਾਰਤ ਦੇ ਯੁੱਧ ਨੂੰ ਉਹ ਵਾਇਲੈਂਸ ਹੀ ਸੀ ਨਾ ਧਰਤੀ ਗੁਰੂ ਖੇਤਰ ਦੀ ਲਾਲ ਹੋ ਗਈ ਸੀ ਸੋ ਸਾਨੂੰ ਆਪਦੇ ਬੜਾ ਕੁਝ ਮੈਂ ਦੇਖੋ ਇਹ ਗੱਲਾਂ ਐਸ ਕਰਕੇ ਕਰ ਰਿਹਾ ਰਾਸਿਕ ਚੇਤਨਾ ਸਾਡੀ ਲੜਾਈ ਕਿਹ ਅਜੇ ਤੱਕ ਸਾਨੂੰ ਇਹ ਨਹੀਂ ਪਤਾ ਲੱਗੂ ਉਦੋਂ ਤੱਕ ਅਸੀਂ ਬਹੁਤ ਲੜਾਈਆਂ ਲੜੀ ਜਾਵਾਂਗੇ ਸਾਡਾ ਫੌਂ ਪੈਣਾ ਹੀ ਨਹੀਂ ਚਿਲੇ ਸੋ ਸਾਡੀ ਰਾਸਿਕ ਚੇਤਨਾ ਦਾ ਪੱਧਰ ਇਸ ਸਟੇਟ ਨੇ ਸਾਡੀ ਮਾਨਸਿਕਤਾ ਨੂੰ ਫੜ ਕੇ ਅੱਜ ਜੋ ਕ੍ਰੀਏਟ ਕੀਤਾ ਹੋਇਆ ਨਾ ਜੋ ਸਾਡਾ ਰਾਸਿਕ ਚੇਤਨਾ ਦਾ ਇੱਕ ਪੱਧਰ ਬਣ ਗਿਆ ਉਹ ਬਹੁਤ ਦੀਮ ਆ ਸਾਨੂੰ ਉੱਤੇ ਚੱਕਣਾ ਪਊ ਇੱਕ ਕਲੈਕਟਿਵ ਕੌਨਸ਼ੀਅਸਨੈਸ ਹੁੰਦੀ ਆ ਕੌਮ ਚ ਇੱਕ ਸਮੂਹਿਕ ਚੇਤਨਾ ਸਾਨੂੰ ਉਸ ਸਮੂਹਿਕ ਚੇਤਨਾ ਨੂੰ ਵੀ ਉੱਤੇ ਚੱਕਣਾ ਪਊਗਾ ਜਿਹੜੇ ਨੌਜਵਾਨ ਇੱਥੇ ਬੈਠੇ ਆ ਉਹਨਾਂ ਦੀ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ ਭਾਈ ਜੀ ਤੁਸੀਂ ਵਾਕਈ ਉਹ ਧਰਮ ਯੁੱਧ ਲੜ ਰਹੇ ਹੋ ਇੱਕ ਪਾਸੇ ਮੋਦੀ ਸਰਕਾਰ ਖੜੀ ਆ ਜਿਨ੍ਹਾਂ ਨੇ ਇੱਕ ਆਪਦੀ ਫਾਸਿਸਟ ਫਾਸ਼ੀਵਾਦ ਦੀ ਇੱਕ ਕੌਨਸਟਿਟਿਊਸ਼ਨੀ ਤਿਆਰ ਕਰ ਲਈ ਲੋਕ ਤਿਆਰ ਕਰ ਲੈ ਉਹ ਕਾ ਹੋ ਸਕਦਾ 70 ਕਰੋੜ ਹੋਣ ਕਿ 80 ਕਰੋੜ ਹੋਣ ਗਿਣਤੀ ਤਾਂ ਆਪਣ ਨੂੰ ਨਹੀਂ ਪਤਾ ਪਰ ਤਕਰੀਬਨ ਇੱਥੇ ਹੀ ਖੜੇ ਆ ਉਹ ਬੰਦੇ ਉਹਨਾਂ ਦੀ ਆਈਡੀਓਲੋਜੀ ਦੇ ਨਾਲ ਉਹਨਾਂ ਦਾ ਪੋਲੀਟੀਕਲ ਤੇ ਧਾਰਮਿਕ ਆਈਡੀਆ ਹੀ ਬਦਲ ਗਿਆ ਜੋ ਰੰਗਰੇਵ ਕਰਦਾ ਸੀ ਜੋ ਅੱਜ ਇਹ ਕਰ ਰਹੇ ਇਹਨਾਂ ਵਿੱਚ ਕੋਈ ਫਰਕ ਨਹੀਂ ਉਹਦਾ ਵੀ ਦੇਖੋ Hazrat Muhammad ਸਾਹਿਬ ਨੇ ਕਦੇ ਥੋੜੀ ਸਿਖਾਇਆ ਸੀ ਵੀ ਤੁਸੀਂ ਜਾ ਕੇ ਕਤਲੇਆਮ ਕਰੋ ਜਿਵੇਂ ਉਹ ਲਾਓ ਸਿਰ ਕਲੰਕ ਕਰੋ ਔਰ ਇਹੋ ਜਿਹੇ ਜਿਹੜੇ ਨੌਵੇਂ ਪਾਸ਼ਾ ਦੇ ਨਾਲ ਜੋ ਹੋਇਆ ਉਦੋਂ ਉਦੋਂ ਪਹਿਲਾਂ ਸਾਡੇ ਪੰਜਵੇਂ ਪਾਸ਼ਾ ਨਾਲ ਜੋ ਹੋਇਆ ਜੇ ਇਸ ਤਰ੍ਹਾਂ ਤੁਸੀਂ ਵਰਤਾਰੇ ਵਪਾਰ ਇਹ ਕੋਈ حضرت محمد ਸਾਹਿਬ ਜਾਂ ਇਸਲਾਮ ਨਹੀਂ ਸਿਖਾਉਂਦਾ ਪਰ ਔਰ ਕਿਸੇ ਬੰਦੇ ਦਾ ਕਿਸੇ ਹੁਕਮਰਾਨ ਦਾ ਐਡਾ ਜੇਰਾ ਜਾਂ ਉਹਦੀ ਆਤਮਕ ਤੌਰ ਤੇ ਉਹਦੀ ਆਤਮਾ ਐਡਾ ਭਾਰ ਚੱਲ ਸਕੇ ਇਹ ਵੀ ਨਹੀਂ ਹੁੰਦਾ ਵੀ ਇੱਕ ਦਾ ਜ਼ੋਰ ਕਰ ਦੋ ਤੁਸੀਂ ਲੱਖਾਂ ਬੰਦੇ ਉਹ ਮਾਰ ਦੋ ਤੇ ਤੁਹਾਡੀ ਆਤਮਾ ਇਹਨਾਂ ਬਾਹਰ ਚੱਲ ਜੇ ਨਹੀਂ ਹੁੰਦਾ ਉਹਨਾਂ ਦਾ ਧਰਮ ਦਾ ਤੇ ਪੋਲਿਟਿਕਲ ਆਈਡੀਆ ਵੱਖਰਾ ਹੁੰਦਾ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਇੱਕ ਧਰਮਯੁੱਧ ਲੜ ਰਹੇ ਹਾਂ ਅਸੀਂ ਇਨਸਾਫ ਕਰ ਰਹੇ ਹਾਂ ਸੁਜੋ ਔਰੰਗਜ਼ੇਬ ਕਰ ਰਿਹਾ ਸੀ ਵਾਹਬੀ ਉਹਨੂੰ ਕਹਿੰਦੇ ਸੀ ਵਾਹਬੀ ਉਹ ਹੀ ਗੱਲ ਚ ਇੱਕ ਵੱਖਰੇ ਰੂਪ ਚ ਮੋਦੀ ਸਰਕਾਰ ਕਰ ਰਹੀ ਹੈ ਜੋ ਉਸ ਵੇਲੇ ਉਹਨੇ ਇੱਕ ਆਪਣੀ ਕਨਸਟੈਂਸੀ ਤਿਆਰ ਕਰ ਲਈ ਸੀ ਇਹਨਾਂ ਨੇ ਵੀ ਇੱਕ ਆਪਣੀ ਕਨਸਟੈਂਸੀ ਤਿਆਰ ਕਰ ਲਈ ਹੈ ਸੋ ਜਿਹੜੇ ਸੰਘਰਸ਼ੀ ਬੰਦੇ ਬੈਠੇ ਆ ਉਹ ਇਸ ਧਰਤੀ ਤੇ ਹੀ ਬੈਠੇ ਆ ਮੈਂ ਸਪੇਅਰ ਕਹਿਣਾ ਜਿਸ ਤਰ੍ਹਾਂ ਪੰਜਾਬ ਨੇ ਇਹ ਸੰਘਰਸ਼ ਲੜਿਆ ਤੇ ਸਟੇਟ ਨੂੰ ਇਸ ਸਟੇਟ ਨੂੰ ਟੱਕਰ ਦਿੱਤੀ ਆ ਮੱਥਾ ਲਾਇਆ ਮੈਂ ਹੋਰ ਕਿਸੇ ਖੇਤੇ ਦਾ ਬੰਦਾ ਕੋਈ ਲੜ ਕੇ ਨਾ ਦੇ ਇਹ ਕਿਉਂ ਇਸ ਧਰਤੀ ਤੋਂ ਇਹਦਾ ਵੀ ਇਹਦੇ ਵੀ ਪਿੱਛੇ ਕਾਰਨ ਆ ਜਿਹੜਾ ਇਨਕਲਾਬ ਇਸ ਧਰਤੀ ਨੇ 250 ਸਾਲ ਜਦੋਂ ਗੁਰੂ ਸਾਡੇ ਰਹਿਬਰ ਇੱਥੇ ਜਸਮਾਨੀ ਰੂਪ ਚ ਮੌਜੂਦ ਸੀ ਜਿਹੜਾ ਇਨਕਲਾਬ ਇਸ ਧਰਤੀ ਨੇ ਦੇਖਿਆ ਉਹ ਇਸ ਖੇਤੇ ਚ ਕਿਸੇ ਹੋਰ ਧਰਤੀ ਨੇ ਦੇਖਿਆ ਹੀ ਨਹੀਂ ਵਾਕਈ ਜੇ ਕੋਈ ਇਨਕਲਾਬ ਨਹੀਂ ਆਇਆ ਉਹ ਇਨਕਲਾਬ ਆਇਆ ਤਾਂ ਇਸ ਧਰਤੀ ਤੇ ਆਇਆ ਜਦੋਂ ਕਿਤੇ ਹਕੂਕ ਹੱਕ ਦੀ ਗੱਲ ਹੁੰਦੀ ਹੈ ਤਾਂ ਇਹ ਧਰਤੀ ਦੇ ਲੋਕ ਪਹਿਲਾਂ ਖੜੇ ਹੋ ਜਾਂਦੇ ਆ ਔਰ ਇੱਕ ਵਰਤਾਰਾ ਵਾਪਰਦਾ ਰਹਿਣਾ ਪਰ ਜੇ ਅਸੀਂ ਗੱਲ ਕਰਦੇ ਆ ਮਸਲਿਆਂ ਦੀ ਸਾਂਝ ਫੇਰ ਉਹਨਾਂ ਦਾ ਹੱਲ ਜਦੋਂ ਯਹੂਦੀਆਂ ਦੇ ਇਹ ਵਰਤਾਰਾ ਵਰਤਦਾ ਸੀ ਨਾ ਕੌਮ ਨੇ ਇਕੱਠਾ ਆਉਂਦੇ ਆਪ ਨੂੰ ਯਹੂਦੀਆਂ ਨੇ ਕਰਕੇ ਤੇ ਬਾਕੀ ਕੌਮਾਂ ਨਾਲੋਂ ਬਾਖੀ ਜਿਹੜੇ